ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਮੋਗਾ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਮੇਰਾ ਨਾਮ ਨਵਦੀਪ ਸਿੰਘ, ਪਿੰਡ ਕਿਸ਼ਨਪੁਰਾ ਕਲਾਂ, ਜ਼ਿਲ੍ਹਾ ਮੋਗਾ। ਮੈਂ ਅੱਸੀ ਤੋਂ ਨੱਬੇ ਏਕੜ ਖੇਤੀ ਕਰਦਾ ਮੱਕੀ ਦੀ ਅਤੇ ਸੁੰਡੀ ਦੀ ਬਹੁਤ ਪ੍ਰੋਬਲਮ ਪੈ ਗਈ ਸੀ। ਉਹ ਸੁੰਡੀ ਬਹੁਤ ਜ਼ਿਆਦਾ ਤਬਾਹੀ ਮਚਾਤੀ ਸੀ, ਫਸਲ ਦੀ ਖਤਮ ਕਰਤੀ ਸੀ। ਜਦੋਂ ਆਪਾਂ ਵਾਲ ਹੁੰਦੇ ਛੱਲੀ ਦੇ, ਉਹ ਸੁੰਡੀ ਖਾ ਜਾਂਦੀ ਆ ਅਤੇ ਦਾਣੇ ਵੀ ਨਾਲ ਖਾ ਜਾਂਦੀ। ਉਹਦਾ ਕਰਕੇ ਮੈਂ ਹੋਰ ਕੋਈ ਦਵਾਈ ਕੰਮ ਨਹੀਂ ਸੀ ਕਰਦੀ, ਇਸ ਲਈ ਡੈਲੀਗੇਟ ਦਵਾਈ ਵਰਤਣ 'ਚ ਮੈਨੂੰ ਬਹੁਤ ਕਾਮਯਾਬ ਹੋਇਆ। ਡੈਲੀਗੇਟ ਦਵਾਈ ਸੌ ਐਮ ਐਲ ਦੋ ਸੌ ਲੀਟਰ ਪਾਣੀ ਵਿੱਚ ਮਿਲਾ ਕੇ ਆਪਾਂ ਇੱਕ ਏਕੜ ਵਿੱਚ ਪਾ ਸਕਦੇ ਹਾਂ ਅਤੇ ਇਹਦੀ ਵਰਤਣ ਦਾ ਤਰੀਕਾ ਵੀਹ ਤੋਂ ਪੱਚੀ ਦਿਨ ਬਾਅਦ, ਮੱਕੀ ਬੀਜਣ ਤੋਂ ਵੀਹ ਤੋਂ ਪੱਚੀ ਦਿਨ ਬਾਅਦ ਪਹਿਲੀ ਸਪਰੇਅ, ਦੂਸਰੀ ਸਪਰੇਅ ਉਦੋਂ ਪੰਦਰਾਂ ਦਿਨ ਬਾਅਦ ਕੀਤੀ ਜਾ ਸਕਦੀ ਹੈ। ਡੈਲੀਗੇਟ ਦਵਾਈ ਵਰਤਣ ਤੋਂ ਬਾਅਦ ਮੈਨੂੰ ਇੱਕ ਦੋ ਮਹੀਨੇ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪਈ। ਵਧੀਆ ਦਵਾਈ ਨੇ ਅਸਰ ਕੀਤਾ, ਦਾਣੇ ਦੀ ਚਮਕ ਵੀ ਵਧੀਆ ਲੱਗੀ, ਕੁਆਲਿਟੀ ਵੀ ਵਧੀਆ ਬਣ ਗਈ ਸੀ। ਉਹਦੇ ਵਿੱਚ ਮੈਨੂੰ ਜਿਹੜਾ ਖਰਚਾ ਸੀ ਲੇਬਰ ਦਾ ਮੇਰਾ ਵਾਰ-ਵਾਰ ਕਰਨ ਦਾ, ਵਾਰ-ਵਾਰ ਕਰਨ ਦਾ, ਉਹ ਵੀ ਬਚ ਗਿਆ ਅਤੇ ਟਾਈਮ ਵੀ ਮੇਰਾ ਪੂਰਾ ਪੂਰਾ ਬਚਤ ਹੋ ਗਈ ਅਤੇ ਵਧੀਆ ਮੈਨੂੰ ਮੁਨਾਫਾ ਹੋਇਆ ਇਸ ਤੋਂ ਬਹੁਤ ਜ਼ਿਆਦਾ। ਸੁੰਡੀ ਤੋਂ ਆਪਾਂ ਨੂੰ ਡੈਲੀਗੇਟ ਦਵਾਈ ਬਹੁਤ ਵਧੀਆ ਰਿਜ਼ਲਟ ਦਿੰਦੀ ਆ। ਆਪਾਂ ਪੰਦਰਾਂ ਵੀਹ ਦਿਨ ਖੇਤ ਦੇ ਵਿੱਚ ਸੁੰਡੀ ਨਹੀਂ ਆਉਂਦੀ। ਆਪਾਂ ਡੈਲੀਗੇਟ ਵਰਤ ਕੇ ਪੰਦਰਾਂ ਵੀਹ ਦਿਨ ਬੇਫਿਕਰ ਹੋ ਕੇ ਘਰੇ ਆਰਾਮ ਕਰ ਸਕਦੇ ਹਾਂ।